ਅੱਛਾ ਜੀ, ਕੀ ਕੀ ਹੋਇਆ ਕੀ ਸੀ, ਕੀ ਕਿੱਥੋਂ ਆਪਰੇਟ ਕਰਾਇਆ ਤੁਸੀਂ?
ਸਰ, ਇੱਥੋਂ ਗੰਗਾ ਹਸਪੀਟਲ 'ਚ ਆਪਰੇਟ ਕਰਾਇਆ।
ਅੱਛਾ ਜੀ, ਕੀ ਹੋਇਆ ਕੀ ਸੀ ਤੁਹਾਡੇ?
ਸਰ, ਕਲੋਟ ਬਣੇ ਸੀਗੇ ਅਹ ਖਖਰੈਣ ਦਾ ਪਿੰਡ ਵਾ, ਉੱਥੋਂ ਦਾ ਇੱਕ ਡਾਕਟਰ ਸੀ, ਉਹਨਾਂ ਨੇ ਸਾਨੂੰ ਇੱਥੇ ਲੈ ਕੇ ਆਂਦਾ ਜੀ।
ਉਹਨਾਂ ਨੇ ਕਿਹਾ ਠੀਕ ਹੋ
ਤੇ ਪਰ ਉਹਨਾਂ ਅਹ, ਇੱਥੇ ਗੱਲਬਾਤ ਕਰਵਾਈ ਹੈ, ਜ਼ਿੰਮੇਵਾਰੀ ਚੱਕੀ ਡਾਕਟਰ ਸਾਹਿਬ ਨੇ, ਪਰ ਨਾੜ ਕੱਟ ਹੋ ਗਈ। ਮੈਨੂੰ ਬਾਅਦ ਚ ਬਲੱਡ ਚਾੜਿਆ ਉਹਨਾਂ। ਪਹਿਲਾਂ ਆਪਰੇਟ ਜਦੋਂ ਕੀਤਾ ਵਾ, ਉਦੋਂ ਬਿਲਕੁਲ ਸਹੀ ਹੋਇਆ ਵਾ, ਕੋਈ ਬਲੱਡ
ਕਿੰਨੀ ਚਿਰ ਪਹਿਲਾਂ ਆਪਰੇਟ ਕਰਾਇਆ ਸੀ ਤੁਸੀਂ?
ਨਹੀਂ। ਸਰ, ਮਾਰਚ ਦੀ ਚਾਰ ਤਰੀਕ ਨੂੰ ਹੋਇਆ ਜੀ।
ਅੱਛਾ, ਤੇ ਅੱਜ ਕੀ ਕਰਨ ਆਏ ਸੀ ਇੱਥੇ?
ਅੱਜ ਸਰ ਇਹ ਵੀ ਇਹਨਾਂ ਨੂੰ ਪੁੱਛਣ ਹੀ ਆਏ, ਇਹਨਾਂ ਕੋਈ ਗੱਲਬਾਤ ਹੀ ਨਹੀਂ ਸੁਣੀ ਜੀ।
ਜਿਹੜੀਆਂ ਪਰੇਸ਼ਾਨੀਆਂ ਕੀ ਕੀ ਆ ਰਹੀਆਂ ਆਪਰੇਸ਼ਨ ਤੋਂ ਬਾਅਦ?
ਅਹ ਮੈਡਮ, ਮੇਰੇ ਕੋਲ ਤੁਰ ਹੀ ਨਹੀਂ ਹੁੰਦਾ, ਉੱਠ ਬਹਿ ਨਹੀਂ ਹੁੰਦਾ। ਮੈਂ ਤੇ ਮਾਤਾ ਬਜ਼ੁਰਗ ਆ ਤੇ ਇਕੱਲਾ ਹੀ ਮੈਂ ਤੇ ਮੇਰੇ ਸਿਰ ਤੇ ਘਰ ਬਾਹਰ ਹੈ ਜੀ। ਹਾਂਜੀ।
ਇੱਕ ਤੁਸੀਂ ਇਹ ਜਿਹੜਾ ਤੁਹਾਡਾ ਜਿਹੜੇ ਪਰਿਜਨ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਬਲੱਡ ਹੈ ਉਹ ਬੰਦ ਹੀ ਨਹੀਂ ਹੁੰਦਾ।
ਨਹੀਂ ਹੁੰਦਾ ਜੀ ਬੰਦ। ਆ ਤੁਹਾਨੂੰ ਵੀਡੀਓ ਵਿਖਾਈਆਂ ਹੀ ਆ ਮੇਰਾ ਖਿਆਲ ਇਹਨਾਂ ਨੇ। ਹਾਂਜੀ, ਉਹ ਬਲੱਡ ਬੰਦ ਨਹੀਂ ਹੁੰਦਾ ਜੀ, ਉਹ ਵਿੱਚੇ ਗਾਲਾ ਪੈ ਗਿਆ ਜੀ।
ਤੇ ਹੁਣ
ਗਾਲਾ ਪੈਣ ਕਰਕੇ ਉਹ ਮਾਸਪੇਸ਼ੀਆਂ ਜਿਹੜੀਆਂ ਗਲ ਗਈਆਂ।
ਕਹਿ ਰਿਹਾ ਹੁਣ ਡਾਕਟਰ?
ਡਾਕਟਰ ਸਾਹਿਬ ਕਹਿ ਰਿਹਾ ਜੀ, ਜੋ ਕਰਨਾ ਕਰ ਦਿਓ ਜੀ, ਮੇਰੇ ਵਾਸਤੇ ਆ। ਉਹਨੇ ਬਾਹਰ ਕੱਢਤਾ ਜੀ।
ਕਿਹੜਾ ਹਸਪੀਟਲ ਕਿਹੜਾ?
ਇਹ ਗੰਗਾ ਹਸਪੀਟਲ ਹੈ ਜੀ।
ਵੀ ਪੁਲਿਸ ਪਹੁੰਚੀ ਹੈ, ਪੁਲਿਸ ਅਧਿਕਾਰੀਆਂ ਜਮਾਵੜਾ ਲੱਗਾ ਹੋਇਆ ਤੇ ਔਰ ਹਸਪੀਟਲ ਜਿਹੜਾ ਹੈ ਦੇਖੋ, ਔਰ ਇੰਨੀ ਪੁਲਿਸ ਪਹੁੰਚੀ ਹੋਈ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ। ਔਰ
ਪੇਸ਼ੈਂਟ ਅੰਦਰ ਸੀ ਸਾਡਾ, ਅਸੀਂ ਇੱਥੇ ਬਾਹਰ ਆਏ ਹਾਂ, ਉਹਨਾਂ ਨੇ ਵੀਲ ਚੇਅਰ ਤੇ ਪਾਇਆ, ਬਾਹਰ ਸਿੱਟ ਕੇ। ਮੈਂ ਕਿਹਾ ਇਹਨੂੰ ਕਿੱਥੇ ਲੈ ਕੇ ਚੱਲੇ? ਕਹਿੰਦੇ ਜਿੱਥੇ ਲਿਜਾਣਾ ਲੈ ਜਾਓ।
ਇਹ ਕਿਹਨਾਂ ਨੇ ਕਿਹਾ ਤੁਹਾਨੂੰ?
ਤੇ ਉਹਨਾਂ ਦਾ ਬੰਦਾ ਹਸਪੀਟਲ ਵਾਲਿਆਂ ਦਾ ਹੁਣੇ ਛੱਡ ਕੇ ਗਿਆ ਜੀ ਇਹਨੂੰ।
ਕੀ ਕਹਿੰਦੇ ਨੇ?
ਉਹ ਕਹਿੰਦੇ ਲੈ ਜਾਓ ਜਿੱਥੇ ਜਾਣਾ, ਬਾਹਰ ਪਿਆ ਵਾ। ਹਸਪੀਟਲ ਚੋਂ ਧੱਕੇ ਨੇ ਬਾਹਰ ਕੱਢ ਦਿੱਤਾ ਸਾਨੂੰ।
ਤੇ ਮੌਕੇ ਤੇ ਜਿਹੜੀ ਪੁਲਿਸ ਆਈ ਸੀਗੀ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਨਾਲ ਸਾਡਾ ਰਾਬਤਾ ਨਹੀਂ ਸਹੀ ਤਰੀਕੇ ਨਾਲ ਕਾਇਮ ਹੋਇਆ ਜੀ।
ਪੁਲਿਸ ਚਲੇ ਗਏ ਹੁਣ?
ਨਹੀਂ, ਪੁਲਿਸ ਖੜੀ ਹੈ ਜਾਂ ਗੱਡੀ ਉਹਨਾਂ ਦੀ ਖੜੀ ਹੈ ਇੱਥੇ, ਸ਼ਾਇਦ ਅੰਦਰ ਗਏ- ਅੰਦਰ ਗਏ ਹੋਏ ਆ ਡਾਕਟਰ ਸਾਹਿਬ ਕੋਲ।
ਅੱਛਾ, ਤੁਸੀਂ ਕੀ ਸਮੱਸਿਆ ਲੈ ਕੇ ਆਏ ਸੀਗੇ ਤੇ ਹੁਣ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ, ਮੇਰਾ ਛੋਟਾ ਭਰਾ ਵਾ ਸੁਖਦੇਵ ਸਿੰਘ, ਉਹਦੇ ਲੱਤ 'ਚ ਕਰੋੜ ਸੀ, ਉਹਦੇ ਆਪਰੇਸ਼ਨ ਦਾ ਕਰਕੇ ਆਏ ਸੀ। ਡਾਕਟਰ ਸਾਹਿਬ ਨੇ ਚਾਰ ਮਾਰਚ ਨੂੰ ਆਪਰੇਟ ਕੀਤਾ ਵਾ। ਜੋ ਆਪਰੇਟ ਕੀਤਾ ਤਾਂ ਆਪਰੇਸ਼ਨ ਸਹੀ ਹੋਇਆ ਹੀ ਨਹੀਂਗਾ।
ਕਿੰਨੇ ਦਿਨ ਦਾ ਕਿਹਾ ਸੀ ਕਿ ਮੈਂ ਠੀਕ ਕਰ ਦੂੰਗਾ ਡਾਕਟਰ ਨੇ?
ਇਹਨਾਂ ਨੇ ਆਪਰੇਸ਼ਨ ਕਰਕੇ ਦੋ ਦਿਨ ਪਹਿਲਾਂ ਐਡਮਿਟ ਰੱਖਿਆ, ਆਪਰੇਸ਼ਨ ਕਰਕੇ ਦੂਜੇ ਦਿਨ ਕਹਿੰਦੇ ਲੈ ਜਾਓ। ਜਦੋਂ ਪੱਟੀ ਕਰਨ ਲੱਗੇ ਤੇ ਖੂਨ ਸਿੰਮ ਗਿਆ ਸਾਰੇ ਹੀ, ਲੱਤ ਸਾਰੀ ਖੂਨ ਨਾਲ ਭਰੀ। ਸਾਡੇ ਕੋਲ ਵੀਡੀਓ ਵੀ ਪਈਆਂ ਵਾ, ਸਾਡੇ ਕੋਲ ਫੋਟੋਆਂ ਵੀ ਪਈਆਂ ਵਾ। ਤੇ ਇਹ ਉਹ ਮੁੜ ਕੇ ਫਿਰ ਡਾਕਟਰ ਨੂੰ ਕਿਹਾ ਵੀ ਇਹ ਰੱਖਣਾ ਵਾ। ਅਸੀਂ ਫਿਰ ਜੋ ਦਵਾਈ ਆ ਸਾਰੀ ਆਪਣੇ ਸਟੇਟ ਤੇ ਚਲਾਉਂਦੇ ਰਹੇ। ਹਰ ਹਫਤੇ ਬਾਅਦ ਚਾਰ ਹਜ਼ਾਰ, ਪੰਜ ਹਜ਼ਾਰ ਦੀ ਦਵਾਈ, ਪੱਚੀ ਸੌ ਦੀ ਵੀ, ਤਿੰਨ ਹਜ਼ਾਰ ਦੀ ਵੀ ਜਾਂਦੀ ਰਹੀ ਆ, ਪਰ ਇਹ ਬੰਦੇ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਤਿੰਨਾਂ ਮਹੀਨਿਆਂ ਬਾਅਦ ਹੁਣ ਕਹਿੰਦਾ ਜਿੱਥੇ ਮਰਜ਼ੀ ਲੈ ਜਾਓ, ਮੁੰਡੇ ਦੀ ਲੱਤ ਗਲੀ ਪਈ, ਹੋਰ ਹਸਪਤਾਲਾਂ 'ਚ ਲੈ ਗਏ ਆ। ਉਹਨਾਂ ਕਿਹਾ ਹੋ ਸਕਦਾ ਮੁੰਡੇ ਦੀ ਲੱਤ ਕੱਟਣੀ ਪਵੇ।
ਤੇ ਇਹ ਤੁਹਾਨੂੰ ਭਰਮ 'ਚ ਰੱਖਦੇ ਰਹੇ?
ਪਰਮ ਜੀ।
ਕਿੰਨਾ ਪੈਸਾ ਤੁਹਾਡਾ ਲੱਗਾ ਟੋਟਲ?
ਟੋਟਲ ਜੇ ਅਸੀਂ ਤੇ ਲੱਖ ਦੇ ਉੱਤੇ ਪਹੁੰਚ ਚੱਲੇ ਆ। ਇੱਦਾਂ ਵੀ ਦਵਾਈਆਂ ਵੀ ਲੈਂਦੇ ਰਹੇ ਆ, ਆਪਰੇਸ਼ਨ ਦੇ ਵੀ ਦਿੱਤੇ ਆ, ਫਿਰ ਗੱਡੀ ਕਿਰਾਏ ਤੇ ਕਰਾ ਕੇ ਆਉਣੀ, ਗਰੀਬ ਬੰਦੇ ਆ।
ਕਿੱਥੋਂ ਆਏ ਹੋ ਤੁਸੀਂ?
ਮੁੰਡੀ ਮੋੜ।
ਅੱਛਾ, ਇੰਨੀ ਦੂਰੋਂ ਆ ਕੇ ਆ ਤੁਹਾਨੂੰ ਹਸਪੀਟਲ ਕਿੰਨੇ ਰეკਮੈਂਡ ਕੀਤਾ ਸੀਗਾ ਕਿ ਬਾਈ ਇੱਥੇ?
ਇੱਥੋਂ ਨਾ ਪਹਿਲਾਂ ਇੱਕ ਬੰਦਾ ਖਖਰੈਣ ਦਾ ਸੀ, ਉਹਨੇ ਆਪਰੇਸ਼ਨ ਕਰਾਇਆ ਸੀ ਕੋਈ, ਉਹਨੇ ਵੀ ਇੱਥੇ ਲਿਆਂਦਾ ਸੀ। ਉਹ ਡਾਕਟਰ ਦੀ ਸਲਾਹ ਨਾਲ ਡਾਕਟਰ ਨੇ ਕਿਹਾ ਮੈਂ ਠੀਕ ਕਰੂੰਗਾ, ਮੈਂ ਤੋੜੂੰਗਾ।
ਕੀ ਨਾਂ ਜੀ ਭਾਈ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਅੱਛਾ, ਜਿਹੜਾ ਐਡਮਿਟ ਹੈ ਜਾਂ ਫਿਰ ਜਿਹੜਾ ਮਰੀਜ਼ ਹੈ, ਉਹਦੇ ਤੁਸੀਂ ਕੀ ਲੱਗਦੇ ਹੋ?
ਬ੍ਰਦਰ ਹੀ ਹੈ ਜੀ ਮੇਰਾ, ਕਜ਼ਨ ਆ।
ਅੱਛਾ, ਕੀ ਸਮੱਸਿਆ ਕੀ ਆਈ ਸੀ ਜਿਸ ਕਾਰਨ ਤੁਸੀਂ ਆ ਹਸਪੀਟਲ ਆਏ ਤੇ ਉਸ ਤੋਂ ਬਾਅਦ ਹਸਪੀਟਲ ਹੁਣ ਤੁਹਾਨੂੰ
ਸਰ, ਕੋਈ ਸਮੱਸਿਆ ਜ਼ਿਆਦਾ ਨਹੀਂ, ਉਹਦਾ ਕਲਾਊਡ ਸੀ ਇਦਾਂ ਬਣ ਰਿਹਾ ਸੀ ਲੱਤ ਦੇ ਵਿੱਚ, ਤੇ ਉਹਦਾ ਆਪਰੇਟ ਕਰਵਾਇਆ ਸੀ ਇਹਨਾਂ ਦੇ ਕੋਲੋਂ। ਇਹਨਾਂ ਜਾਣੇ ਕੋਲ ਤੋਂ ਸਾਨੂੰ ਪੂਰੀ ਗਾਰੰਟੀ ਦੇ ਦਿੱਤੀ ਕਿ ਤੁਸੀਂ ਕਰਵਾਓ, ਅਸੀਂ ਤੁਹਾਡਾ ਮਰੀਜ਼ ਠੀਕ ਕਰਕੇ ਭੇਜਾਂਗੇ।
ਕਿੰਨੇ ਦਿਨਾਂ ਚ ਕਿਹਾ ਜੀ ਠੀਕ ਕਰ ਦਾਂਗੇ?
ਮੇਰੇ ਖਿਆਲ ਨਾਲ ਜੀ ਮਾਰਚ ਚਾਰ ਦੇ ਵਿੱਚ ਇਹਨਾਂ ਦਾ ਆਪਰੇਸ਼ਨ ਹੋ ਗਿਆ ਸੀਗਾ ਤੇ ਅੱਜ ਦੋ ਮਹੀਨੇ ਤੋਂ ਉੱਪਰ ਹੋ ਗਿਆ ਸਮਾਂ।
ਅੱਛਾ।
ਤੇ ਇਹਨਾਂ ਦੀਆਂ ਫਾਈਲਾਂ ਸਾਡੇ ਕੋਲ ਆ ਸਾਰੀਆਂ, ਬਿੱਲ ਸਾਡੇ ਕੋਲ ਆ, ਤੇ ਉਹ ਕੰਡੀਸ਼ਨ ਉਦਾਂ ਦੀ ਉਦਾਂ ਹੀ ਆ ਮਰੀਜ਼ ਦੀ। ਹੁਣ ਜੇ ਇਹ ਹੌਸਪੀ- ਹੋਰ ਹਸਪੀਟਲ ਗਏ ਆ, ਉਹ ਕਹਿੰਦੇ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਆ ਵੀ ਲੱਤ ਕੱਟਣੀ ਪਊਗੀ। ਫਿਰ ਡਾਕਟਰ ਸਾਹਿਬ ਕੋਲ ਆਏ ਵੀ ਡਾਕਟਰ ਸਾਹਿਬ, ਇਹ ਪ੍ਰੋਬਲਮ ਕੀ ਪੈ ਗਈ ਆ? ਉਹ ਕਹਿੰਦੇ ਜੀ ਮੈਨੂੰ ਲੱਗਦਾ ਕੈਂਸਰ ਸੀ। ਇਹ ਕਿ ਤੁਸੀਂ ਐਮ ਆਰ I ਕਰਵਾਈ ਸੀ? ਉਹ ਕਹਿੰਦੇ ਐਮ ਆਰ I the report ਹੀ ਗਲਤ ਆ। ਤੇ ਜੇ ਅਸੀਂ ਜਾਂ- ਜੇ- ਇਹ ਸਰਕਾਰੀ ਹਸਪੀਟਲ ਕ੍ਰਿਸ਼ਨਾ ਦੇ, ਕ੍ਰਿਸ਼ਨਾ।
ਇਹਨਾਂ ਦੇ ਕਹਿਣ ਤੇ।
ਇਹਨਾਂ ਦੇ ਕਹਿਣ ਤੇ ਤੁਸੀਂ ਐਮ ਆਰ I ਕਰਾਈ ਸੀ?
ਇਹਨਾਂ ਦੇ ਕਹਿਣ ਤੇ ਕਰਵਾਈ ਜੀ, ਜਿੱਥੇ ਇਹਨਾਂ ਨੇ ਭੇਜਿਆ ਉੱਥੇ ਅਸੀਂ ਗਏ ਸੀ।
ਤੇ ਹੁਣ ਮਨਾ ਕਰਦੇ ਨੇ ਕਿ
ਹੁਣ ਮਨਾ ਕਰਦੇ ਜੀ, ਪਹਿਲਾਂ ਤੇ ਆਪਰੇਟ ਤੋਂ ਮਨਾ ਕਰ ਦਿੱਤਾ ਕਿ ਅਸੀਂ ਆਪਰੇਟ ਹੀ ਨਹੀਂ ਕੀਤਾ।
ਅੱਛਾ।
ਫਿਰ ਜਦੋਂ ਉਹਨਾਂ ਦੇ ਪ੍ਰੂਫ ਦਿਖਾਏ ਤੇ ਫਿਰ ਕਹਿੰਦੇ ਵੀ ਹੁਣ ਇਦਾਂ ਕਰੋ ਵੀ ਮੇਰੇ ਕੋ ਮੈਂ ਜੋ ਮੈਂ ਜਿੰਨਾ ਕਰਨਾ ਕਰ ਦਿੱਤਾ, ਹੁਣ ਤੁਸੀਂ ਜਿੱਥੇ ਜਾਣਾ ਜਾਓ।
ਮਤਲਬ ਲੁੱਟ ਲੁੱਟ ਕੇ ਪੈਸੇ?
ਲੁੱਟ ਕੇ ਜੀ, ਪੈਸੇ ਲੁੱਟ ਕੇ ਹਸਪੀਟਲਾਂ ਦੇ ਵਿੱਚ ਲੁੱਟਿਆ ਜੀ। ਜਦੋਂ ਕੋਈ ਗਰੀਬ ਬੰਦਾ ਆਉਂਦਾ, ਉਹਨੂੰ ਪਤਾ ਉਹਦੇ ਨਾਲ ਕੀ ਹੁੰਦੀ ਆ, ਕਿੱਥੋਂ ਪੈਸੇ ਲਿਆਉਂਦਾ, ਕਿੱਥੋਂ ਨਹੀਂ ਲਿਆਉਂਦਾ। ਗਰੀਬ ਬੰਦੇ ਆ ਵਿਚਾਰੇ।
ਟੋਟਲ ਕਿੰਨੇ ਪੈਸੇ ਲੱਗੇ ਜੀ ਤੁਹਾਡੇ?
ਇਹਨਾਂ ਦੇ ਕਾਫੀ ਪੈਸੇ ਲੱਗ ਗਏ ਜੀ, ਬਿੱਲ ਸਾਡੇ ਕੋਲ ਆ ਇਹਨਾਂ ਦੇ।
ਬਿੱਲ ਸਾਡੇ ਕੋਲ।
ਇੱਕ ਲੱਖ ਤੋਂ ਉੱਪਰ ਰੁਪਈਆ ਸਾਡੇ ਕੋਲ ਲੈ ਚੁੱਕੇ ਹੁਣ ਤੱਕ ਇਹ, ਜਦ ਕਿ ਇਹਨਾਂ ਨੇ ਸਾਡੇ ਨਾਲ ਚਾਲੀ ਹਜ਼ਾਰ ਤੇ ਆਪਰੇਟ ਦੀ ਗੱਲ ਕੀਤੀ ਸੀ ਉਦੋਂ ਦੇ। ਆਜੋ, ਹਰ ਹਫਤੇ ਪੱਟੀਆਂ ਕਰਾ ਕੇ ਤੁਰੇ ਜਾਓ।
ਇਸ ਵੇਲੇ ਮਰੀਜ਼ ਤੁਹਾਡਾ ਕਿੱਥੇ ਆ?
ਮਰੀਜ਼ ਇੱਥੇ ਹਸਪੀਟਲ ਦੇ ਅੰਦਰ ਹੀ ਹੈ ਜੀ। ਅਸੀਂ ਨਾਲ ਲੈ ਕੇ ਆਏ ਸੀ ਉਹਨਾਂ ਨੂੰ ਦਿਖਾਉਣ ਵਾਸਤੇ, ਉਹਨਾਂ ਮਨਾ ਕਰਤਾ, ਚੈੱਕ ਨਹੀਂ ਕਰਨਾ ਕਹਿੰਦੇ। ਹਾਂਜੀ, ਬਾਕੀ ਗੁੰਡਾਗਰਦੀ ਪੂਰੀ ਕੀਤੀ ਜੀ। ਬਹੁਤ
ਪੇਸ਼ੈਂਟ ਚੈੱਕ ਨਹੀਂ ਕਰਨਾ?
ਨਹੀਂ ਕੀਤਾ, ਨਹੀਂ ਕਹਿੰਦਾ, ਨਹੀਂ ਕੀਤਾ, ਬੈਠਾ ਵਾ।
ਨਹੀਂ ਕੀਤਾ।
ਹੁਣ ਕੀ ਕਹਿੰਦੇ ਪਏ ਨੇ?
ਉਹ ਕਹਿੰਦੇ ਲੈ ਜਾਓ ਜਿੱਥੇ ਲਿਜਾਣਾ, ਅਸੀਂ ਨਹੀਂ ਕੁਛ ਵੀ ਕਰਨਾ, ਜੋ ਕੇਸ ਕਰਨਾ ਕੋਰਟ ਜਾਣਾ ਕੋਰਟ ਜਾਓ, ਥਾਣੇ ਜਾਣਾ ਥਾਣੇ ਜਾਓ, ਜੋ ਕਰਨਾ ਕਰ ਦਿਓ।
ਪੁਲਿਸ ਪੁਲਿਸ ਕੋ ਗਏ ਤੁਸੀਂ ਇਸ ਤੋਂ?
ਨਹੀਂ, ਪੁਲਿਸ ਕੋਲ ਜਾ ਰਹੇ ਸੀ ਜੀ ਅਸੀਂ, ਹੁਣ ਪੁਲਿਸ ਆ ਗਈ ਆ, ਚਲੋ ਦੇਖਦੇ ਹੁਣ ਕੀ ਕਾਰਵਾਈ ਹੁੰਦੀ ਆ।
ਕੀ ਨਾਮ ਕੀ ਬਾਈ ਜੀ?
ਲੱਤ ਦਾ ਆਪਰੇਸ਼ਨ ਹੋਇਆ ਸੀ।
ਗੁਰਮੇਲ ਸਿੰਘ।
ਕੀ ਗੱਲਬਾਤ ਹੋਈ ਸੀ?
ਉਹ ਅਜੇ ਤੱਕ ਵੀ ਉਹਦਾ ਬਲੱਡ ਚੱਲੀ ਜਾਂਦਾ, ਡਾਕਟਰ ਕੋਈ ਨਹੀਂ ਆਇਆ।
ਗੱਲ ਗੱਲ ਇਦਾਂ ਵੀ ਮੇਰਾ ਛੋਟਾ ਭਰਾ ਸੀ ਸੁਖਦੇਵ ਸਿੰਘ।
ਅੱਛਾ ਜੀ।
ਉਹਦਾ ਦੋ ਮਾਰਚ ਨੂੰ ਇੱਥੇ ਐਡਮਿਟ ਕਰਾਇਆ ਸੀ।
ਕਿਹੜੀ ਜਗ੍ਹਾ?
ਇੱਥੇ ਗੰਗਾ ਹਸਪਤਾਲ, ਫੁੱਟਬਾਲ ਚੌਂਕ 'ਚ, ਜਲੰਧਰ।
ਅੱਛਾ ਜੀ।
ਦੋ ਨੂੰ ਕਰਾਇਆ, ਚਾਰ ਤਰੀਕ ਨੂੰ ਆਪਰੇਟ ਕੀਤਾ ਵਾ।
ਅੱਛਾ ਜੀ।
ਆਪਰੇਟ ਕਰਨ ਤੋਂ ਦੂਜੇ ਦਿਨ ਪੰਜ ਤਰੀਕ ਨੂੰ ਕਹਿੰਦੇ ਲੈ ਜਾਓ।
ਅੱਛਾ ਜੀ।
ਜਦੋਂ ਪੱਟੀ ਖੋਲੀ ਤੇ ਖੂਨ ਦਾ ਕੋਰਾ ਵਗਣ ਲੱਗ ਪਿਆ, ਦੋ ਦਿਨ ਪੂਰਾ ਖੂਨ ਵਗਦਾ ਰਿਹਾ। ਬਾਅਦ ਚ ਡਾਕਟਰ ਫੇਰ ਓਟੀਪੀ ਚ ਲਗਾਇਆ ਉੱਪਰ।
ਅੱਛਾ ਜੀ।
ਉੱਪਰ ਲਿਜਾ ਕੇ ਇਹਨਾਂ ਪਤਾ ਨਹੀਂ ਵੀ ਨਾਰ ਬੰਦ ਕੀਤੀ, ਕੀ ਕੀਤਾ, ਸਾਨੂੰ ਨਹੀਂ ਪਤਾ।
ਅੱਛਾ ਜੀ।
ਉਦੋਂ ਬਾਅਦ ਚ ਵੀ ਅਸੀਂ ਹਰ ਹਫਤੇ ਸਾਨੂੰ ਸੱਦਦੇ ਰਹੇ ਆ, ਚਾਰ ਹਜ਼ਾਰ ਪੰਤਾਲੀ ਸੌ ਦੀ ਦਵਾਈ ਲੈ ਕੇ ਜਾਂਦੇ ਰਹੇ ਆ। ਹਰ ਹਫਤੇ ਅਸੀਂ ਗੱਡੀ ਕਿਰਾਏ ਤੇ ਕਰਕੇ ਲਿਆਉਣੀ। ਡਾਕਟਰ ਅੱਜ ਦਾ ਗੋਡਾ ਸਹੀ ਹੁੰਦਾ ਵਾ, ਕੱਲ ਹੁੰਦਾ ਵਾ। ਜਦੋਂ ਐਡਮਿਟ ਕਰਾਇਆ, ਉਹਦੇ ਨਾਲ ਜ਼ਿੰਮੇਵਾਰੀ ਚੁੱਕੀ ਅਸੀਂ ਬ- ਬੰਦਾ ਤੋਰਾਂਗੇ, ਆਪਰੇਟਰ ਸਹੀ ਕਰਾਂਗੇ।
ਕਦੋਂ ਸੀਗਾ?
ਇਹਦੇ ਖਰੋਟ ਹੀ ਆਪਣੇ ਲੱਤ 'ਚ।
ਨਹੀਂ, ਕਦੋਂ ਕਰਾਇਆ ਸੀ?
ਚਾਰ ਅਪ੍ਰੈਲ ਮਾਰਚ ਨੂੰ।
ਦੋ ਤਿੰਨ ਦੋ ਮਾਰਚ ਨੂੰ।
ਚਾਰ ਮਾਰਚ। ਦੋ ਨੂੰ ਐਡਮਿਟ ਕਰਾਇਆ, ਚਾਰ ਨੂੰ।
ਹੋਇਆ ਕੀ ਸੀ? ਹੋਇਆ ਕੀ ਸੀ? ਕਾਹਦਾ ਆਪਰੇਟ?
ਲੱਤ ਦੇ ਵਿੱਚ ਅਖਰੋਟ ਸੀ ਇਹਦੇ।
ਹਾਂਜੀ।
ਲੱਤ 'ਚ ਖਰੋਟ ਸੀ।
ਲੱਤ ਦੇ ਵਿੱਚ ਬਲੌਕੇਜ ਸੀਗੀਆਂ, ਨਾੜਾਂ ਬਲੌਕ ਸੀਗੀਆਂ, ਉਹਦਾ ਆਪਰੇਟ ਕਰਾਇਆ ਸੀਗਾ। ਇਹਨਾਂ ਨੇ ਕਿਹਾ ਸੀਗਾ ਕਿ ਪੇਸ਼ੈਂਟ ਜਿਹੜਾ ਬਿਲਕੁਲ ਤੁਹਾਡਾ ਕੈਮ ਕਰਕੇ ਤੋਰਾਂਗੇ।
ਤੇ ਉਹਦੇ ਵਿੱਚ ਹੋਇਆ ਕਿ ਇਹਨਾਂ ਆਪਰੇਟ ਕਰਕੇ ਸਾਨੂੰ ਛੁੱਟੀ ਦੇਤੀ। ਉਸ ਤੋਂ ਬਾਅਦ ਵੀ ਜਿੰਨਾ ਚਿਰ ਵੀ ਮੈਡੀਸਨ ਚੱਲੀ, ਦੋ ਹਜ਼ਾਰ ਦੀ ਵੀ ਆਉਂਦੀ ਰਹੀ, ਪੱਚੀ ਸੌ ਦੀ ਵੀ ਆਉਂਦੀ ਰਹੀ, ਤੇ ਉਹ ਜਿਹੜਾ ਇਹਦੀ ਲੱਤ ਦੇ ਵਿੱਚੋਂ ਜਿਹੜਾ ਬਲੱਡ ਸਿਮਦਾ ਆ, ਬਲੱਡ ਬੰਦ ਨਹੀਂ ਹੋ ਰਿਹਾ ਲਗਾਤਾਰ।
ਪੰਤਾਲੀ ਸੌ ਤੱਕ ਵੀ ਆਉਂਦੀ।
ਇਹ ਜੇ ਆਪਾਂ ਮੰਨ ਲਓ ਉਹਨੂੰ ਲੱਤ ਨੂੰ ਨੱਪਾਂਗੇ ਤਾਂ ਲੱਤ ਦੇ ਵਿੱਚੋਂ ਬੁੱਕ ਭਰ ਜਾਂਦਾ, ਇਹਨਾਂ ਉਹਦੇ ਵਿੱਚੋਂ ਕਚਰਾ, ਜਾਣੀ ਕਿ ਜਿਹੜਾ ਮਾਸ ਆ ਲੱਤ ਦਾ, ਉਹ ਗਲ ਗਲ ਸਾਰਾ ਬਾਹਰ ਆਈ ਜਾਂਦਾ। ਠੀਕ ਹੈ ਜੀ।
ਕਿੰਨੀ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ ਉਮਰ ਹੈਗੀ ਪੈਂਤੀ ਕੁ ਸਾਲ ਦੇ ਲਾਗੇ ਬੰਨੇ ਆ ਜੀ। ਠੀਕ ਹੈ ਜੀ।
ਕਿੰਨਾ ਚਿਰ ਚੱਲਿਆ?
ਤੇ ਡਾਕਟਰ ਸਾਹਿਬ ਨਾਲ ਹੁਣ ਅਸੀਂ ਗੱਲ ਕੀਤੀ, ਪਹਿਲਾਂ ਤੋਂ ਇਸ ਗੱਲ ਤੋਂ ਜਵਾਬ ਸਾਹਿਬ ਜਵਾਬ ਹੀ ਦੇਤਾ ਕਿ ਮੈਂ ਆਪਰੇਟ ਹੀ ਨਹੀਂ ਕੀਤਾ। ਜਦੋਂ ਅਸੀਂ ਉਹਨੂੰ ਹਸਪੀਟਲ ਦੀਆਂ ਵੀਡੀਓ ਦਿਖਾਈਆਂ, ਫਿਰ ਉਹ ਡਾਕਟਰ ਸਾਹਿਬ ਇਸ ਗੱਲ ਨੂੰ ਮੰਨੇ।
ਅੱਛਾ, ਆਪਰੇਟ ਆਪਰੇਟ ਲਈ ਮੰਨੇ ਹੀ ਨਹੀਂ?
ਮੰਨੇ ਹੀ ਨਹੀਂ। ਪਹਿਲੇ ਕਹਿੰਦੇ ਕਿ ਅਸੀਂ
ਤੇ ਤੁਹਾਡੇ ਕੋਲ ਪ੍ਰੂਫ ਨਹੀਂ ਹੈਗੇ ਆਪਰੇਟ?
ਸਾਰੇ ਹੈਗੇ।
ਵੀਡੀਓ ਹੈਗੀਆਂ, ਵੀਡੀਓ ਦਿਖਾਈਆਂ ਤਾਂ ਫਿਰ
ਪ੍ਰੂਫ ਨਹੀਂ ਹੈਗੇ ਕੋਈ ਕਾਗਜ਼?
ਸਾਰੀਆਂ ਰਿਪੋਰਟਾਂ ਵੇਖ ਕੇ।
ਦਿਖਾਓ ਕਾਗਜ਼।
ਸਰ, ਇੱਕ ਗੱਲ ਦੱਸੋ, ਇੱਕ ਮਿੰਟ ਸਰ, ਇੱਕ ਗੱਲ ਦੱਸੋ ਕਿ ਜਿਹੜਾ ਆਪਰੇਟ ਤੁਸੀਂ ਤੀਜੇ ਮਹੀਨੇ ਕਰਵਾਇਆ ਸੀ?
ਹਾਂਜੀ।
ਹਾਂਜੀ, ਤੀਜੇ ਮਹੀਨੇ ਕਰਵਾਇਆ, ਦੋ ਤਰੀਕ ਨੂੰ ਤੀਜੇ ਮਹੀਨੇ ਐਡਮਿਟ ਐਡ ਕਰਾਇਆ।
ਐਡਮਿਟ ਰਿਹਾ ਵਾ ਪੰਜ ਛੇ ਦਿਨ ਇੱਥੇ।
ਅੱਛਾ ਜੀ।
ਉਦੋਂ ਬਾਅਦ 'ਚ ਪਿੰਡ ਲੈ ਗਏ। ਹਰ ਹਫਤੇ ਸਾਨੂੰ ਸਾਦਾ ਰਿਹਾ ਵਾ, ਹਰ ਹਫਤੇ ਪ- ਪੱਟੀ ਕਰਦਾ ਰਿਹਾ, ਦਵਾਈ ਦਿੰਦਾ। ਹਾਂਜੀ।
ਡਾਕਟਰ ਦਾ ਕੀ ਨਾਮ ਹੈ?
ਪੀਜੇ ਸ਼ਰਮਾ।
ਇਜਮ ਸ਼ਰਮਾ ਕਰਾਂ ਗੰਗਾ ਹਸਪਤਾਲ।
ਜੀ ਸ਼ਰਮਾ ਜੀ।
ਫਿਰ ਅਸੀਂ ਡਾਕਟਰ ਸਾਹਿਬ ਦੇ ਕੋਲ ਗਏ, ਸਾਰੇ ਸਰਪੰਚ ਮੋਹਤਬਰ ਬੰਦੇ ਨਾਲ ਆਏ ਆ। ਡਾਕਟਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਪੱਲਾ ਝਾੜ ਦਿੱਤਾ ਵੀ ਅਸੀਂ ਕਰਨਾ ਹੀ ਕੁਛ ਨਹੀਂ ਆ, ਜੋ ਸਾਡੇ ਵਾਸਤੇ ਹੀ ਕਰ ਦਿੱਤਾ ਵਾ।
ਕਹਿੰਦਾ ਬਾਹਰ ਨਿਕਲੋ ਇੱਥੋਂ।
ਬਾਹਰ ਨਿਕਲੋ। ਜੇ ਉਹ ਕਹਿੰਦਾ ਵੀ ਐਮ ਆਰ I ਕਰਾਓ, ਸਾਨੂੰ ਕਹਿੰਦਾ ਐਮ ਆਰ I ਵੀ ਕਰਾਈ ਆ, ਐਮ ਆਰ I the report ਆ ਪਈ ਆ। ਇਹਨੂੰ ਉਹਨਾਂ ਨੇ ਨਕਾਰ ਦਿੱਤਾ, ਕਹਿੰਦਾ ਵੀ ਐਮ ਆਰ I ਸਹੀ ਨਹੀਂ ਗਈ ਆ।
ਸਰ, ਤੁਸੀਂ ਅ, ਕਿਸੇ ਹੋਰ ਡਾਕਟਰ ਦੇ ਕੋਲ ਜਾਂ ਕਿਤੇ ਹੋਰ ਹਸਪੀਟਲ ਗਏ ਸੀ, ਗੱਲ ਕੀਤੀ ਉਹਨਾਂ ਦੇ ਨਾਲ ਕਿ ਇਹ ਪਰੇਸ਼ਾਨੀ ਆਈ ਹੈ?
ਹਾਂਜੀ, ਦੋ ਜਗ੍ਹਾ ਅਸੀਂ ਇਹਨਾਂ ਨੂੰ ਲੈ ਕੇ ਗਏ ਆ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਜਿਹੜਾ ਮਤਲਬ ਕਿ ਲੱਤ ਦੇ ਵਿੱਚ ਬਲੱਡ ਇਕੱਠਾ ਹੋ ਕੇ ਉਹ ਕਚਰਾ ਬਣ ਰਿਹਾ ਵਾ, ਜਿਹੜਾ ਲੱਤ ਦਾ ਮਾ- ਮਾਸ ਹੈ ਉਹ ਵੀ ਗਲ ਗਲ ਕੇ ਬਾਹਰ ਆ ਰਿਹਾ। ਠੀਕ ਆ ਜੀ।
ਕਿਹਨਾਂ ਕੋ ਗਏ ਸੀਗੇ ਹੋਰ?
ਅਸੀਂ ਉਹ ਨਹੀਂ ਸਰ ਕਲੀਅਰ ਕਰ ਸਕਦੇ, ਠੀਕ ਆ, ਸਾਨੂੰ ਮਨਾ ਕੀਤਾ ਗਿਆ। ਠੀਕ ਆ ਜੀ, ਅਸੀਂ ਕਿਸੇ ਦਾ ਇਦਾਂ ਨਾਂ ਨਹੀਂ
ਉਹਨਾਂ ਨੇ ਕੁਝ ਇਹ ਗੱਲ ਕਹੀ ਹੈ ਕਿ ਜਿੱਥੋਂ ਤੁਸੀਂ ਆਪਰੇਟ ਕਰਵਾਇਆ ਵਾ ਉਸ ਹਸਪਤਾਲ ਤੋਂ ਕੋਈ ਦਿੱਕਤ ਆਈ ਹੈ ਜਾਂ ਕੁਝ ਇਦਾਂ?
ਹਾਂਜੀ, ਉਹਨਾਂ ਨੇ ਕਿਹਾ ਵੀ ਇਹ ਆਪਰੇਟ ਕਰਨ ਦੇ ਵਿੱਚ ਬਾਅਦ ਵਿੱਚ ਜਿਹੜਾ ਬਲੱਡ ਹੈ ਰੈਗੂਲਰ ਚੱਲ ਰਿਹਾ, ਯਾਨੀ ਕਿ ਸਿਮ ਦਾ ਆ ਬਲੱਡ ਸਿਮ ਦਾ, ਉਹ ਇਕੱਠਾ ਹੋ ਕੇ ਕਚਰਾ ਬਣੀ ਜਾ ਰਿਹਾ। ਜਿੰਨੀ ਕੁ ਸਾਡੀ ਉਹਨਾਂ ਨਾਲ ਗੱਲ ਹੋਈ ਆ, ਉਹਨਾਂ ਸਾਡੇ ਪੇਸ਼ੈਂਟ ਨੂੰ ਹੱਥ ਨਹੀਂ ਪਾਇਆ। ਉਹ ਕਹਿੰਦੇ ਵੀ ਤੁਸੀਂ ਹੋਰ ਕਿਤੇ ਲੈ ਜਾਓ।
ਹੋ ਸਕਦਾ ਲੱਤ ਵੀ ਕੱਟਣੀ ਪਵੇ। ਢਾਈ ਤੋਂ ਤਿੰਨ ਲੱਖ ਦਾ ਖਰਚਾ ਗਿਆ ਉਹਨਾਂ ਨੇ।
ਤੇ ਤੁਸੀਂ ਅੱਜ ਆਏ ਹੋ, ਤਿੰਨ ਮਹੀਨੇ ਹੋ ਗਏ ਆਪਰੇਟ ਨੂੰ?
ਦਵਾਈ ਚੱਲਦੀ ਰਹੀ ਹੈ ਨਾ ਰੈਗੂਲਰ?
ਰੈਗੂਲਰ ਦਵਾਈ ਚੱਲਦੀ ਰਹੀ ਨਾ, ਜਦੋਂ ਆਉਣਾ ਤੁਸੀਂ ਕਸਰਤ ਕਰ ਦੋ, ਇਦਾਂ ਕਰ ਦੋ, ਇਦਾਂ ਕਰ, ਦਵਾਈ ਤੇ ਟਾਲੀ ਗਿਆ।
ਨਹੀਂ, ਹੁਣ ਤੁਸੀਂ ਗੱਲ ਕੀਤੀ ਹੈ ਡਾਕਟਰ ਨਾਲ?
ਡਾਕਟਰ ਸਾਹਿਬ ਨੇ ਕੋਈ ਬੱਲਾ ਜਿਹਾ ਕਹਿੰਦਾ ਮੇਰੇ ਤੇ ਕੇਸ ਕਰ ਦੋ, ਜੋ ਸ਼ਿਕਾਇਤ ਕਰਨੀ ਕਰ ਦੋ।
ਨਾਮ ਕੀ ਹੈ ਡਾਕਟਰ ਦਾ?
ਪੀਜੇ ਸ਼ਰਮਾ। ਪੀਜੇ ਸ਼ਰਮਾ। ਸਰ, ਇਹ ਐਮ ਆਰ I the report ਆ ਉਹਨਾਂ ਦੀ। ਇਹ ਡਾਕਟਰ ਸਾਹਿਬ ਨਾਲ ਗੱਲ ਕੀਤੀ ਕਿ ਇਹਨੂੰ ਗੱਲ ਕੀ ਆ, ਕਹਿੰਦੇ ਇਹਨੂੰ ਕੈਂਸਰ ਆ। ਅਸੀਂ ਕਿਹਾ ਜੀ ਐਮ ਆਰ I ਕਹਿੰਦਾ ਇਹਦੇ ਵਿੱਚ ਇਹ ਨਾਰਮਲ ਆ, ਇਹਦੇ ਵਿੱਚ ਕੋਈ ਨਹੀਂਗਾ।
ਮਾਮਲਾ ਕੀ ਹੈ, ਥੋੜਾ ਬਰੀਫ ਕਰ ਦਿਓ ਸਰ।
ਗੱਲ ਚੱਲਦੀ, ਮੈਨੂੰ ਕੁਝ ਨਹੀਂ ਪਤਾ, ਹੀ ਆਏ ਆ ਹਜੇ।
ਅੱਛਾ ਜੀ।
ਜਦੋਂ ਤੱਕ ਸਾਨੂੰ ਕੋਈ ਅੰਦਰੋਂ ਪਤਾ ਕੋਈ ਇਹ ਕਿਸਮ ਦਾ ਕੁਝ ਨਹੀਂ ਹਜੇ ਪਤਾ, ਅੰਦਰ ਚੱਲਦੀ ਪਈ ਗੱਲਬਾਤ, ਜੋ ਹੋਈ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਇਨਫੋਰਮੇਸ਼ਨ ਕੀ ਆਈ ਹੈ, ਉਹ ਦੱਸ ਦਿਓ। ਠੀਕ ਹੈ।
ਅੰਦਰ ਚੱਲਦੀ ਪਈ ਇੱਥੇ।
ਸ਼ਿਕਾਇਤ ਕੀ ਦਿੱਤੀ ਇਹਨਾਂ ਨੇ? ਕੀ ਕਿਹਾ ਕਿ ਕੀ ਗੱਲਬਾਤ?
ਸਾਨੂੰ ਮੈਸੇਜ ਆਇਆ ਵੀ ਗੰਗਾ ਹਸਪੀਟਲ ਪਹੁੰਚੋ, ਉੱਥੇ ਕੋਈ ਝਗੜਾ ਹੋਇਆ ਕੋਈ।
ਤੇ ਗੱਲਬਾਤ ਅੰਦਰ ਕਿਹੜੀ ਚੱਲਦੀ?
ਕੋਈ ਕੁਝ ਨਹੀਂ, ਉਹ ਮੈਡਮ ਦੱਸਦੇ ਆ, ਜੋ ਵੀ ਦੱਸਣਗੇ ਤੁਹਾਡੇ ਅੱਗੇ ਸ਼ੇਅਰ ਕਰ ਦਿੱਤੀ ਜਾਏਗੀ।
ਕੰਪਲੇਂਟਡ ਨੇ ਕੀ ਦੱਸਿਆ ਤੁਹਾਨੂੰ? ਦੱਸਿਆ
ਤੇ ਉਹ ਸਾਡੇ ਲੱਗ ਗਿਆ ਨਹੀਂ, ਉਹ ਤੁਹਾਡੇ ਕੋਲ ਸੀਗੇ।
ਨਹੀਂ, ਪਹਿਲਾਂ ਤੁਹਾਨੂੰ ਦੱਸਿਆ ਲਾਈਵ ਦੇ ਵਿੱਚ ਸਾਰਾ ਰਿਕਾਰਡ ਹੈ ਜੀ।
ਸਾਨੂੰ ਨਹੀਂ, ਸਾਨੂੰ ਤੇ ਕੰਪਲੇਂਟ ਆਈ, ਕੰਪਲੇਂਟ ਥਰੂ ਹੀ ਸਾਡੀ ਨਹੀਂ ਹੋਈ।
ਤਾਂ ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਲਾਈਵ ਦੇ ਵਿੱਚ ਸਭ ਰਿਕਾਰਡ ਆ ਜੀ, ਲਾਈਵ ਚੱਲਦਾ ਪਿਆ।
ਹਾਂ, ਨਹੀਂ ਕੋਈ ਸਾਡੇ ਨਾਲ ਇਸ ਤੀਕਰ ਕੋਈ ਗੱਲਬਾਤ ਨਹੀਂ। ਕੰਪਲੇਂਟ ਆਈ ਵੀ ਗੰਗਾ ਹਸਪੀਟਲ ਪਹੁੰਚੋ।
ਨਾਮ ਦੱਸ ਦਿਓ ਆਪਣਾ, ਨਾਮ ਦੱਸ।
ਮੇਰੇ ਨਾਲ ਲਖਵੀਰ ਸਿੰਘ।
ਕਿੱਥੋਂ ਆਏ?
ਅਸੀਂ ਟਰੈਵਲ ਸਟਾਰ ਤੋਂ।
ਠੀਕ।
ਹਸਪੀਟਲ ਵਾਲਿਆਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਡੇਢ ਮਹੀਨੇ ਦੇ ਵਿੱਚ ਠੀਕ ਕਰ ਦਾਂਗੇ, ਡੇਢ ਤੋਂ ਇੱਕ ਮਹੀਨੇ ਦੇ ਵਿੱਚ। ਕਹਿੰਦੇ ਦੋ ਤਿੰਨ ਮਹੀਨੇ ਹੋ ਗਏ ਨੇ, ਸਾਨੂੰ ਡੇਢ ਲੱਖ ਤੋਂ ਵੀ ਜ਼ਿਆਦਾ ਪੈਸਾ ਲਾਤਾ, ਪਰ ਸਾਨੂੰ ਠੀਕ ਨਹੀਂ ਕੀਤਾ, ਉਲਟਾ ਅਸੀਂ ਹੋਰ ਬਿਮਾਰ ਹੋਏ ਹਾਂ।
ਇਹ ਡਾਕਟਰ ਸਾਹਿਬ ਦੱਸ ਸਕਦੇ, ਪ੍ਰੋਪਰ ਆਪਣਾ ਇਲਾਜ ਕਰਾਉਣ ਜੀ, ਇਨਵੈਸਟੀਗੇਟ ਕੰਜ਼ਿਊਮਰ ਕੋਰਟ ਜਾਣ ਜੀ ਕਿ ਸਾਡਾ ਨਹੀਂ ਕੀਤਾ ਇਲਾਜ, ਉੱਥੇ ਜਾਣ ਕੰਜ਼ਿਊਮਰ ਕੋਰਟ 'ਚ।
ਮਤਲਬ ਕਿ ਜੇਕਰ ਕੋਈ ਡਾਕਟਰ ਇਦਾਂ ਕਰਦਾ ਹੈ ਹਰੇਕ ਵਾਰੀ ਤੇ ਆਮ ਬੰਦਾ ਇਦਾਂ ਹੀ ਹੋਵੇ।
ਹਾਂ ਕੋਈ ਵੀ ਕੋਈ ਵੀ ਬਿਲਕੁਲ ਕੰਜ਼ਿਊਮਰ ਕੋਰਟ ਜਾਣਾ ਬਣਦਾ, ਉਹਦਾ ਹੱਕ ਬਣਦਾ, ਮੈਡੀਕਲ ਰਿਕਾਰਡ ਲੈ ਕੇ ਕੰਜ਼ਿਊਮਰ ਕੋਰਟ ਜਾਵੇ।
ਨਹੀਂ, ਤੁਸੀਂ ਲਾਅ ਐਂਡ ਆਰਡਰ ਦੇਖਣਾ ਹੈ?
ਅਸੀਂ ਲਾਅ ਐਂਡ ਆਰਡਰ ਦੇਖਾਂਗੇ।
ਤੁਹਾਨੂੰ ਕੀ ਸ਼ਿਕਾਇਤ ਮਿਲੀ ਸਰ?
ਸਾਨੂੰ ਫੋਨ ਆਇਆ ਕਿ ਇੱਥੇ ਉਹ, ਇਹ ਭਾਈ ਸਾਹਿਬ ਆਏ ਆ ਕਪੂਰਥਲਾ ਪਾਰਟੀ ਤੋਂ, ਤੇ ਕੋਈ ਉਹਨਾਂ ਦੇ ਇਹ ਨਹੀਂ ਕੀਤਾ, ਕਹਿੰਦੇ ਆਏ ਆ, ਕੋਈ ਸ਼ਿਕਾਇਤ ਖਾਸ ਨਹੀਂ ਕੋਈ ਉਹਨਾਂ ਦੀ, ਉਹਨਾਂ ਨੇ ਆਇਆ ਆਪ ਮੇਨਟੇਨ ਕਰੋ।
ਅੱਛਾ ਓਕੇ, ਤੁਸੀਂ ਮਾਮਲਾ ਕੀ ਸੀਗਾ ਸਰ?
ਮਾਮਲਾ ਕੋਈ ਪੇਸ਼ੈਂਟ ਸ਼ਰਮਾ ਜੀ, ਇਹਨਾਂ ਇੱਥੇ ਦਾਖਲ ਸੀ ਡੇਢ ਦੋ ਮਹੀਨੇ ਤੋਂ, ਉਹ ਇਲਾਜ ਕਰਾਉਂਦਾ ਸੀ ਲੱਤ ਦਾ। ਉਹ ਇਹਨਾਂ ਨੂੰ ਅੱਜ ਲੱਗਾ ਵੀ ਪ੍ਰੋਪਰ ਇਲਾਜ ਨਹੀਂ ਹੋ ਰਿਹਾ, ਉਹਦੇ ਕਰਕੇ ਇਕੱਠੇ ਹੋਏ, ਤੁਹਾਡਾ ਭਾਈਚਾਰਾ ਇਕੱਠਾ ਕੀਤਾ ਇਹਨਾਂ ਨੇ।
ਓਕੇ ਓਕੇ ਤੇ ਪੁਲਿਸ ਕਾਫੀ ਸੰਖਿਆ ਚ ਆਈ ਸਰ?
ਨਹੀਂ, ਪੁਲਿਸ ਵੈਸੇ ਹੀ ਆ ਗਈ, ਸਾਡੀ ਡਿਊਟੀ ਬਣਦੀ ਹੈ।
ਮੈਂ ਕਿਹਾ ਸ਼ਾਇਦ ਕੋਈ ਲੋਕ
ਨਹੀਂ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਇੱਥੇ। ਹਾਂਜੀ।
ਤੇ ਜਿਸ ਤਰ੍ਹਾਂ ਉਹ ਇਹ ਆਰੋਪ ਲਗਾ ਰਹੇ ਕਿ ਅਸੀਂ ਡੇਢ ਲੱਖ ਰੁਪਏ ਦਿੱਤਾ ਹੈਗਾ ਸਾਡੀ, ਸਾਨੂੰ ਉਹਨਾਂ ਕਿ ਪਹਿਲਾਂ ਇਨਕਾਰ ਹੀ ਕਰਤਾ ਵੀ ਸਾਡਾ ਪੇਸ਼ੈਂਟ ਹੀ ਨਹੀਂ ਹੈ।
ਮਤਲਬ ਇੱਥੋਂ ਆਪਰੇਟ ਨਹੀਂ ਹੋਇਆ?
ਇਹ ਕੰਜ਼ਿਊਮਰ ਕੋਰਟ ਜਾਣ, ਅੰਦਰੋਂ ਰਿਕਾਰਡ ਲੈਣ, ਸਰਟੀਫਿਕੇਟ ਕਾਪੀ ਲੈਣ।
ਅੱਛਾ ਜੀ।
ਕੰਜ਼ਿਊਮਰ ਕੋਰਟ ਜਾਣ ਉਹ ਕਰਨਗੇ ਨਾ।
ਜੀ,
ਠੀਕ, thank you sir.
ਹਾਂਜੀ।
ਹੁਣ ਪਤਾ ਕਰਦੇ ਹਾਂ, ਦੱਸਦੇ ਹਾਂ।
ਤੁਸੀਂ ਅੰਦਰੋਂ ਹੋ ਕੇ ਆਏ ਜੀ?
ਅੰਦਰੋਂ ਹੋ ਕੇ ਆਏ ਆ।
ਹੋਈ ਡਾਕਟਰ ਸਾਹਿਬ ਨਾਲ ਗੱਲਬਾਤ?
ਡਾਕਟਰ ਸਾਹਿਬ ਨਾਲ ਗੱਲਬਾਤ ਹੋਈ।
ਅੱਛਾ।
ਕਹਿੰਦੇ ਸਾਡੇ ਕੋਲ ਇਲਾਜ ਚੱਲ ਰਿਹਾ ਸੀ।
ਅੱਛਾ ਜੀ।
ਤਫਤੀਸ਼ ਚੱਲਦੀ ਹੈ, ਜਦੋਂ ਮੁਕੰਮਲ ਗੱਲਬਾਤ ਹੁੰਦੀ ਤੁਹਾਨੂੰ ਦੁਬਾਰਾ ਮੌਕਾ ਦਿੰਦੇ ਹਾਂ।
ਅੱਛਾ ਜੀ। ਨਹੀਂ, ਦੁਬਾਰਾ ਮੌਕਾ ਮਤਲਬ ਡਾਕਟਰ ਸਾਹਿਬ ਦੇਣਗੇ?
ਨਹੀਂ, ਡਾਕਟਰ ਸਾਹਿਬ ਨੇ ਅਸੀਂ ਦੱਸਾਂਗੇ ਜੇ ਤੇ ਅਸੀਂ ਆਏ ਆ, ਸਾਨੂੰ ਦੋਨਾਂ ਪਾਰਟੀਆਂ ਨੂੰ ਪੁੱਛ ਲੈਣ ਤੋਂ ਦੱਸ ਦਿਓ ਤੁਹਾਨੂੰ।
ਠੀਕ ਹੈ ਜੀ।
ਕੀ ਇਨਫੋਰਮੇਸ਼ਨ ਕੀ ਆਈ ਸੀ, ਕੁਝ ਥੋੜਾ ਦੱਸ ਦਿਓ।
ਇਨਫੋਰਮੇਸ਼ਨ ਇਹ ਆਈ ਸੀ ਕਿ ਕੋਈ ਪੇਸ਼ੈਂਟ ਇੱਥੇ ਲੜਾਈ ਝਗੜਾ ਕਰ ਰਿਹਾ।
ਲੜਾਈ ਝਗੜਾ?
ਹਾਂਜੀ, ਜਾਂ ਕੋਈ ਆਪਣਾ ਰੋਸ ਜਤਾ ਰਿਹਾ, ਤਾਂ ਉੱਥੇ ਪਹੁੰਚੋ। ਅਸੀਂ ਆਏ ਹਾਂ, ਹੁਣ ਇੱਥੋਂ ਪਤਾ ਕਰਨ ਲੱਗੇ ਕੀ ਗੱਲ
ਤੁਸੀਂ ਅੰਦਰ ਡਾਕਟਰ ਸਾਹਿਬ ਕੋਲ ਗਏ ਸੀ, ਗੱਲਬਾਤ ਹੋਈ ਤੁਹਾਡੀ ਕੋਈ?
ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਹੈ। ਡਾਕਟਰ ਸਾਹਿਬ ਨਾਲ ਇੰਨੀ ਗੱਲਬਾਤ ਹੋਈ ਹੈ ਵੀ ਅਸੀਂ ਇੱਥੇ ਸਾਡੇ ਕੋਲ ਇਲਾਜ ਚੱਲਦਾ ਸੀ।
ਅੱਛਾ ਜੀ।
ਤੇ ਹੁਣ ਇਹ ਜਿਹੜੇ ਆ ਸ- ਮਤਲਬ ਕਹਿੰਦੇ ਕਿ ਪੈਸੇ ਵੱਧ ਲੈ ਲਏ, ਇਹ ਤੇ ਨਹੀਂ ਉਹਨਾਂ ਵੈਸੇ ਕਿਹਾ, ਉਹ ਕਹਿੰਦੇ ਵੀ ਉਹ ਥੋੜੇ ਨਾਰਾਜ਼ ਹੋ ਗਏ, ਆਹ ਗੱਲਬਾਤ।
ਅੱਛਾ ਜੀ।
ਤੇ ਤੁਹਾਡੀ ਸਰ ਪਰਿਜਨਾਂ ਨਾਲ ਗੱਲ ਹੋਈ ਹੈ?
ਪਰ ਜਿਨ੍ਹਾਂ ਨਾਲ ਗੱਲ ਹੋਣ ਲਈ ਜੇ ਕਰਨ ਦਓਗੇ ਤੇ ਫਿਰ ਕਰਾਂਗੇ, ਪਹਿਲਾਂ ਤਾਂ ਤੁਸੀਂ ਆ ਗਏ ਜੇ, ਪਹਿਲਾਂ ਜਾਂ ਤਾਂ ਕਰ ਲੈਣ ਦਿਓ ਸਾਨੂੰ।
ਤੁਸੀਂ ਗੱਲ ਕਰ ਹੀ ਰਹੇ ਸੀਗੇ ਸਰ ਉਹਨਾਂ
ਨਹੀਂ, ਮੈਂ ਤਾਂ ਕੀਤੀ ਨਹੀਂ ਜੀ।
ਸਰ, ਤੁਸੀਂ ਕਰ ਲਓ ਗੱਲ।
ਤਾਂ ਫਿਰ ਕਰ ਦਿਓ ਗੱਲ, ਮੌਕਾ ਦਿਓ।
ਕਰੋ ਕਰੋ ਪਹਿਲਾਂ।
ਪੇਸ਼ੈਂਟ ਕਪੂਰਥਲਾ ਡਿਸਟ੍ਰਿਕਟ ਬਿਲੋਂਗ ਕਰਦਾ ਜੀ।
ਨਾਮ ਕੀ ਹੈ ਪੇਸ਼ੈਂਟ ਦਾ?
ਸੁਖਦੇਵ ਸਿੰਘ।
ਕਦੋਂ ਦਾ ਐਡਮਿਟ?
ਸਰ, ਕੀ ਮਾਮਲਾ ਕੀ ਹੈ ਸਰ?
ਓਏ ਹੋਏ।
ਭਾਈ ਆਈਡੀ ਕਰਕੇ ਥੋੜੀ ਨੀਚੇ।
ਪਹਿਲਾਂ ਇੱਕ ਵਾਰੀ ਬੰਦ ਕਰ ਲਓ ਸਾਰੇ ਜਣੇ।